ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਅਕਸਰ ਅਫਸਰਸ਼ਾਹੀ ਨੂੰ ਸ਼ੱਕੀ ਨਜ਼ਰਾਂ ਨਾਲ ਹੀ ਦੇਖਿਆ ਜਾਂਦਾ ਰਿਹਾ ਹੈ। ਕੋਈ ਐਸਡੀਐਮ ਹੋਵੇ ਜਾਂ ਕੋਈ ਡੀਸੀ ਹੋਵੇ, ਇਹਨਾਂ ਦਾ ਮੂਲ ਕੰਮ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਾ ਹੀ ਹੁੰਦਾ ਹੈ, ਪਰ ਜ਼ਿਆਦਾਤਰ ਕੇਸਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਨਹੀਂ ਹੈ। ਇਹ ਲੋਕ ਆਪਣੀ ਪਾਵਰ, ਆਪਣੀ ਪੋਜੀਸ਼ਨ ਦਾ ਆਨੰਦ ਮਾਣਨ ਲਈ ਹੀ ਜ਼ਿਆਦਾ ਜਾਣੇ ਜਾਂਦੇ ਨੇ, ਗਰੀਬਾਂ ਦਾ ਭਲਾ ਕਰਨ ਲਈ ਨਹੀਂ। ਪਰ ਪਟਿਆਲਾ ਦੇ ਸਾਬਕਾ ਡੀਸੀ ਸ਼ੌਕਤ ਅਹਿਮਦ ਪੈਰੀ, ਇਹਨਾਂ ਦੀ ਪਿਛਲੇ ਪ੍ਰਸ਼ਾਸਨਿਕ ਫੇਰਬਦਲ ਦੇ ਦੌਰਾਨ ਬਦਲੀ ਹੋ ਗਈ ਸੀ। ਬਠਿੰਡੇ ਦੇ ਅੱਜਕੱਲ੍ਹ ਪੋਸਟਡ ਨੇ, ਪਹਿਲਾਂ ਇਹ ਪਟਿਆਲਾ ਵਿੱਚ ਸੀ। ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਜੋ ਕਿ ਗਰੀਬ ਮਜ਼ਦੂਰਾਂ ਦੇ ਬੱਚਿਆਂ ਦੇ ਲਈ ਵਰਦਾਨ ਸਾਬਿਤ ਹੋ ਰਿਹਾ ਹੈ। ਯੂਨੀਸੈਫ, ਤੁਸੀਂ ਨਾਮ ਸੁਣਿਆ ਹੋਵੇਗਾ, ਇੰਟਰਨੈਸ਼ਨਲ ਚਿਲਡਰਨ ਵੈਲਫੇਅਰ ਬਾਡੀ ਹੈ ਯੂਨਾਈਟਿਡ ਨੇਸ਼ਨਸ ਦੀ। ਇਹਨਾਂ ਦਾ ਇੱਕ ਮਿਸ਼ਨ ਹੈ ਕਿ ਜੇ ਕੋਈ ਬੱਚਾ ਸਕੂਲ ਨਹੀਂ ਜਾ ਸਕਦਾ ਤਾਂ ਸਕੂਲ ਨੂੰ ਚੱਲ ਕੇ ਬੱਚੇ ਦੇ ਕੋਲ ਆਉਣਾ ਚਾਹੀਦਾ ਹੈ। ਇਹ ਮਿਸ਼ਨ ਲੈ ਕੇ ਯੂਨੀਸੈਫ ਚੱਲਦੀ ਹੈ। ਇਸੇ ਮਿਸ਼ਨ ਦੀ ਤਰਜ਼ ਦੇ ਉੱਪਰ ਜਿਹੜੇ ਡੀਸੀ ਸਾਹਿਬ ਨੇ ਸ਼ੌਕਤ ਅਹਿਮਦ ਪੈਰੀ, ਉਹਨਾਂ ਦੀ ਅਗਵਾਈ ਵਿੱਚ ਪਟਿਆਲਾ ਪ੍ਰਸ਼ਾਸਨ ਨੇ bambooschool, ਜਾਣੀ ਦੀ ਬਾਂਸ ਦੇ ਬਣੇ ਹੋਏ ਸਕੂਲ ਦੀ ਸ਼ੁਰੂਆਤ ਕੀਤੀ ਹੈ। ਕਿੱਥੇ ਬਣਾਏ ਨੇ ਇਹ ਸਕੂਲ, ਕੀ ਉਹਨਾਂ ਦਾ ਮਕਸਦ ਹੈ, ਇਸ ਬਾਰੇ ਅੱਜ ਇਸ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਾਂਗੇ। ਇੱਟਾਂ ਦੇ ਭੱਠੇ ਤੁਸੀਂ ਜ਼ਰੂਰ ਦੇਖੇ ਹੋਣੇ ਨੇ। ਭੱਠੇ ਦੇ ਉੱਪਰ ਜਿਹੜੇ ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਦੇ ਬੱਚੇ ਰੈਗੂਲਰ ਸਕੂਲਾਂ ਦੇ ਵਿੱਚ ਨਹੀਂ ਜਾਂਦੇ ਤੇ ਉਹਨਾਂ ਕੋਲ ਪੜ੍ਹਨ ਦਾ ਕੋਈ ਵੀ ਹੋਰ ਜ਼ਰੀਆ ਉਹ ਮੌਜੂਦ ਨਹੀਂ ਹੁੰਦਾ। ਪੜ੍ਹਾਈ ਦਾ ਜਿਹੜਾ ਸਰੋਤ ਹੈ ਉਹ ਉਹਨਾਂ ਕੋਲ ਕੋਈ ਨਹੀਂ ਕਿ ਬੱਚਿਆਂ ਨੂੰ ਉਹ ਪੜ੍ਹਾ ਲਿਖਾ ਸਕਣ ਤੇ ਉਹਨਾਂ ਦੀ ਜ਼ਿੰਦਗੀ ਸਵਾਰ ਸਕਣ। ਇਹੀ ਦੇਖਦੇ ਹੋਏ ਪਟਿਆਲਾ ਦੇ ਪ੍ਰਸ਼ਾਸਨ ਨੇ ਭੱਠਿਆਂ ਦੇ ਉੱਪਰ, ਉਹ ਭੱਠੇ ਦੇ ਉੱਪਰ ਹੀ ਇੱਕ ਸਕੂਲ ਖੋਲ੍ਹਣ ਦਾ ਫੈਸਲਾ ਕੀਤਾ। ਇਹ ਸਕੂਲ ਜਿਹੜਾ ਹੈ, ਇਹਨੂੰ bambooschool ਜਾਂ ਬਾਂਸ ਦਾ ਬਣਿਆ ਹੋਇਆ ਸਕੂਲ ਵੀ ਕਿਹਾ ਜਾਂਦਾ ਹੈ। ਦੇਵੀਗੜ੍ਹ ਦੇ ਕੋਲੇ ਇੱਕ ਪਿੰਡ ਹੈ ਮਸਿੰਗਾ ਤੇ ਦੂਸਰਾ ਪਿੰਡ ਹੈ ਰਖੜੇ ਦੇ ਕੋਲੇ ਖੇੜੀ ਗੌਰੀਆਂ। ਇਹ ਦੋ ਪਿੰਡਾਂ ਦੇ ਵਿੱਚ ਭੱਠਿਆਂ ਦੇ ਉੱਤੇ ਹੀ ਬਾਂਸ ਦੇ ਬਣੇ ਹੋਏ ਸਕੂਲ ਖੋਲ੍ਹੇ ਗਏ ਨੇ। ਜਿਹੜੀ ਉਹਦੇ ਲਈ ਜਗ੍ਹਾ ਚਾਹੀਦੀ ਹੈ, ਸਕੂਲ ਲਈ ਥਾਂ ਚਾਹੀਦੀ ਹੈ, ਜੇ ਜ਼ਮੀਨ ਦੀ ਆਪਾਂ ਗੱਲ ਕਰੀਏ, ਜੋ ਜ਼ਮੀਨ ਚਾਹੀਦੀ ਹੈ, ਉਹ ਭੱਠੇ ਦੇ ਮਾਲਕ ਨੇ ਹੀ ਦਿੱਤੀ ਹੈ, ਭੱਠੇ ਦੇ ਮਾਲਕ ਨੇ ਹੀ ਮੁਹੱਈਆ ਕਰਵਾਈ ਹੈ ਪ੍ਰਸ਼ਾਸਨ ਨੂੰ ਉਹ ਜਗ੍ਹਾ। ਬੇਸ਼ੱਕ ਇਹ ਬਾਂਸ ਨਾਲ ਬਣਿਆ ਹੋਇਆ ਸਕੂਲ ਅਸਥਾਈ ਸਟਰਕਚਰ ਹੈ, ਇਹਨੂੰ ਸੰਪੂਰਨ ਸਕੂਲ ਦੇ ਤੌਰ ਤੇ ਨਹੀਂ ਦੇਖਿਆ ਜਾਂਦਾ। ਸੰਪੂਰਨ ਸਕੂਲ ਤੋਂ ਤਾਂ ਇਹ ਕੋਹਾਂ ਦੂਰ ਹੈ, ਪਰ ਇਸ ਨੇ ਗਰੀਬ ਮਜ਼ਦੂਰਾਂ ਦੇ ਬੱਚਿਆਂ ਲਈ ਸਿੱਖਿਆ ਦੇ ਦਰਵਾਜ਼ੇ ਜ਼ਰੂਰ ਖੋਲ੍ਹ ਦਿੱਤੇ ਨੇ।
ਜਿਹੜੇ ਬੱਚੇ ਪਹਿਲਾਂ ਜਾਂ ਤਾਂ ਮਾਂ-ਬਾਪ ਦੇ ਨਾਲ ਹੀ ਮਜ਼ਦੂਰੀ ਕਰਦੇ ਸੀ, ਉਹਨਾਂ ਦਾ ਹੱਥ ਵਟਾਉਂਦੇ ਸੀ, ਜਾਂ ਸਾਰਾ ਦਿਨ ਇੱਧਰ ਉੱਧਰ ਖੇਡਦੇ ਰਹਿੰਦੇ ਸੀ, ਭਟਕਦੇ ਰਹਿੰਦੇ ਸੀ ਜਾਂ ਫਿਰਦੇ ਰਹਿੰਦੇ ਸੀ, ਉਹ ਹੁਣ ਨਹਾ ਧੋ ਕੇ, ਵਰਦੀ ਪਾ ਕੇ ਹਰ ਰੋਜ਼ ਸਕੂਲ ਜਾਣ ਲੱਗ ਪਏ ਨੇ। ਇਹ ਦੋਵੇਂ ਸਕੂਲ ਜਿਹੜੇ ਨੇ, ਉਹ ਕੁੱਲ 156 ਬੱਚਿਆਂ ਦਾ ਭਵਿੱਖ ਸਵਾਰ ਸਕਦੇ ਨੇ। 156 ਬੱਚੇ ਇਹਨਾਂ ਭੱਠਿਆਂ ਦੀ ਹੱਦ ਵਿੱਚ, ਜੂਹ ਵਿੱਚ ਹੈਗੇ ਨੇ, ਜਿਨ੍ਹਾਂ ਵਾਸਤੇ ਸਕੂਲ ਬਣਿਆ ਹੈ। ਇਹ ਸਕੂਲ ਇਹਨਾਂ 156 ਬੱਚਿਆਂ ਦੀ ਜ਼ਿੰਦਗੀ ਨੂੰ ਸਵਾਰਨ ਦਾ ਦਾਅਵਾ ਕਰਦੇ ਨੇ ਜਾਂ ਸਵਾਰ ਸਕਦੇ ਨੇ। ਲੇਕਿਨ ਇੱਕ ਸਮੱਸਿਆ ਹਲੇ ਵੀ ਬਰਕਰਾਰ ਹੈ, ਹਲੇ ਵੀ ਬਣੀ ਹੋਈ ਹੈ। ਉਹ ਹੈ ਕਿ ਇਹਨਾਂ ਸਕੂਲਾਂ ਦੇ ਵਿੱਚ ਰੈਗੂਲਰ ਟੀਚਰ, ਉਹਨਾਂ ਦੀ ਤੈਨਾਤੀ ਕਿਵੇਂ ਕੀਤੀ ਜਾਵੇ, ਰੈਗੂਲਰ ਟੀਚਰ ਨੂੰ ਇਹਨਾਂ ਸਕੂਲਾਂ ਦੇ ਵਿੱਚ ਕਿਵੇਂ ਲਾਇਆ ਜਾਵੇ। ਮਸਿੰਗੀਆਂ ਜਿਹੜਾ ਹੈ ਪਿੰਡ, ਉੱਥੇ ਦਾ ਸਕੂਲ ਤਾਂ ਚਾਲੂ ਹੋ ਗਿਆ ਹੈ, ਹਰ ਰੋਜ਼ 40-45 ਬੱਚੇ ਪੜ੍ਹਨ ਲਈ ਇਸ ਸਕੂਲ ਵਿੱਚ ਆ ਵੀ ਰਹੇ ਨੇ। ਸਿੱਖਿਆ ਵਿਭਾਗ ਜੋ ਹੈ ਪੰਜਾਬ ਸਰਕਾਰ ਦਾ, ਉਸਨੇ ਹਜੇ ਹੋਰ ਸਕੂਲਾਂ ਤੋਂ ਹਫ਼ਤਾਵਾਰ ਜਿਹੜਾ ਰੋਸਟਰ ਆਪਾਂ ਕਹਿ ਦਿੰਦੇ ਆ, ਸ਼ਿਫਟਾਂ ਦੇ ਤੌਰ ਤੇ ਉਹ ਹੋਰ ਸਕੂਲਾਂ ਤੋਂ ਅਧਿਆਪਕਾਂ ਨੂੰ ਇੱਥੇ ਡੈਪੂਟੇਸ਼ਨ ਦੇ ਵਿੱਚ ਭੇਜਿਆ ਜਾ ਰਿਹਾ ਹੈ ਤਾਂ ਕਿ ਇਸ ਸਕੂਲ ਦੇ ਵਿੱਚ ਉਹ ਪੜ੍ਹਾ ਸਕਣ। ਇਸ ਟਾਈਮ ਜੋ ਸਕੂਲ ਟੀਚਰ ਜਿਹੜੇ ਨੇ, ਮਾਸਟਰ ਨੇ, ਉਹ ਤੈਨਾਤ ਨੇ, ਉਹਨਾਂ ਦਾ ਨਾਮ ਹੈ ਨਾਇਬ ਸਿੰਘ। ਨਾਇਬ ਸਿੰਘ ਦੇ ਮੁਤਾਬਿਕ ਸਭ ਤੋਂ ਵੱਡਾ ਚੈਲੰਜ ਇਸ ਸਕੂਲ ਨੂੰ ਚਲਾਉਣ ਦਾ ਇਹ ਸੀ ਕਿ ਇਹਨਾਂ ਬੱਚਿਆਂ ਨੂੰ ਹਰ ਰੋਜ਼ ਸਕੂਲ ਦੇ ਵਿੱਚ ਆਉਣ ਦੀ ਆਦਤ ਕਿਵੇਂ ਪਾਈ ਜਾਵੇ। ਇਹੀ ਸਭ ਤੋਂ ਵੱਡਾ ਉਹਨਾਂ ਦਾ ਚੈਲੰਜ ਸੀ, ਇਹੀ ਉਹਨਾਂ ਦਾ ਟੀਚਾ ਸੀ ਕਿ ਬੱਚਿਆਂ ਨੂੰ ਡੇਲੀ ਹਰ ਰੋਜ਼ ਸਕੂਲ ਆਉਣ ਦੀ ਆਦਤ ਕਿਵੇਂ ਪਾਈ ਜਾਵੇ, ਕਿਉਂਕਿ ਪਹਿਲਾਂ ਇਹ ਬੱਚੇ ਕਦੇ ਸਕੂਲ ਗਏ ਨਹੀਂ ਸੀਗੇ। ਜਾਂ ਤਾਂ ਇਹ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਾਂ-ਬਾਪ ਦੇ ਨਾਲ ਕੰਮ ਕਰਨ ਗਿੱਝੇ ਹੋਏ ਸੀ, ਜਾਂ ਵਿਹਲੇ ਫਿਰਨ ਦੇ ਜਾਂ ਖੇਡਣ ਦੇ ਸਾਰਾ ਦਿਨ, ਉਸ ਤਰ੍ਹਾਂ ਦੀ ਇਹਨਾਂ ਨੂੰ ਆਦਤਾਂ ਸੀਗੀਆਂ। ਸਕੂਲ ਆਉਣ ਦੀ ਆਦਤ ਪਾਉਣਾ ਜਿਹੜਾ ਹੈ ਉਹ ਸਭ ਤੋਂ ਮੁਸ਼ਕਿਲ ਕੰਮ ਸੀ, ਲੇਕਿਨ ਉਸ ਮੁਸ਼ਕਿਲ ਦੇ ਉੱਤੇ ਪਾਰ ਪਾ ਲਈ ਗਈ ਹੈ। ਹੁਣ ਇਹ ਬੱਚੇ ਹਰ ਰੋਜ਼ ਸਵੇਰੇ ਤਿਆਰ ਹੋ ਕੇ, ਵਾਲ ਵਾਹ ਕੇ, ਵਰਦੀ ਪਾ ਕੇ ਸਕੂਲ ਵਿੱਚ ਪੜ੍ਹਨ ਦੇ ਵਾਸਤੇ ਆ ਰਹੇ ਨੇ। ਇਹਨਾਂ ਨੂੰ ਇਸ ਟਾਈਮ ਜਿਹੜੀ ਹੈ ਇੱਕ ਤਾਂ ਪ੍ਰਾਇਮਰੀ, ਜਿਹੜੀ ਬੇਸਿਕ ਪ੍ਰਾਇਮਰੀ ਸਿੱਖਿਆ ਹੈ, ਉਹ ਪ੍ਰਦਾਨ ਕੀਤੀ ਜਾ ਰਹੀ ਹੈ। ਉਹਦੇ ਨਾਲ ਨਾਲ ਬੇਸਿਕ ਐਟੀਕੇਟਸ ਜਿਹੜੇ ਆਪਾਂ ਕਹਿੰਦੇ ਆ, ਸ਼ਿਸ਼ਟਾਚਾਰ ਦੇ ਮੁਤਾਬਿਕ ਜੋ ਆਪਾਂ ਮੈਨਰਸ ਕਹਿ ਦਿੰਦੇ ਆ, ਉਹ ਵੀ ਨਾਲ ਨਾਲ ਸਿਖਾਏ ਜਾ ਰਹੇ ਨੇ। ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜੋ ਚੀਜ਼ਾਂ ਇਹਨਾਂ ਬੱਚਿਆਂ ਦੇ ਕੰਮ ਆ ਸਕਦੀਆਂ ਨੇ, ਜਿਵੇਂ ਇੱਕ ਕਿਸੇ ਨੂੰ ਜੇ ਬੁਲਾਉਣਾ ਹੋਵੇ ਤਾਂ ਕਿਵੇਂ ਬੁਲਾਉਣਾ ਹੈ, ਗੱਲ ਦੀ ਸ਼ੁਰੂਆਤ ਹੈ ਉਹ ਕਿਵੇਂ ਕੀਤੀ ਜਾਣੀ ਚਾਹੀਦੀ ਹੈ, ਇਸ ਤਰ੍ਹਾਂ ਦੀ ਸਿੱਖਿਆ ਵੀ ਇਹਨਾਂ ਬੱਚਿਆਂ ਨੂੰ ਨਾਲ ਨਾਲ ਦਿੱਤੀ ਜਾਂਦੀ ਹੈ। ਡੇ ਟੂ ਡੇ ਲਾਈਫ ਦੀਆਂ ਜਿਹੜੀਆਂ ਸਕਿੱਲਸ ਨੇ, ਉਹ ਵੀ ਇਹਨਾਂ ਬੱਚਿਆਂ ਨੂੰ ਸਿਖਾਈਆਂ ਜਾ ਰਹੀਆਂ ਨੇ। ਕਿਉਂਕਿ ਇਹ ਬੱਚੇ ਕਦੇ ਪਹਿਲਾਂ ਸਕੂਲ ਗਏ ਹੀ ਨਹੀਂ, ਇਹਨਾਂ ਨੂੰ ਇਹ ਪਤਾ ਨਹੀਂ ਕਿ ਸਕੂਲ 'ਚ ਕੀ ਹੁੰਦਾ ਹੈ, ਇਸ ਲਈ ਇਹਨਾਂ ਬੱਚਿਆਂ ਨੂੰ ਵੀ ਇਹ ਸਕੂਲ ਆਉਣਾ ਇੱਕ ਨਵਾਂ ਕੰਮ ਲੱਗ ਰਿਹਾ ਹੈ, ਵਧੀਆ ਲੱਗ ਰਿਹਾ ਹੈ। ਉਹਨਾਂ ਨੂੰ ਇਹ ਲੱਗ ਰਿਹਾ ਹੈ ਕਿ ਅਸੀਂ ਕਿਸੇ ਨਵੀਂ ਜਗ੍ਹਾ ਤੇ ਜਾ ਰਹੇ ਹਾਂ, ਉਤਸ਼ਾਹਿਤ ਨੇ ਬੱਚੇ ਸਕੂਲ ਆਉਣ ਨੂੰ ਤੇ ਉਹ ਸਿੱਖ ਵੀ ਰਹੇ ਨੇ, ਉਹ ਆਪਣਾ ਜਿਹੜਾ ਗਿਆਨ ਨੂੰ ਵਧਾ ਰਹੇ ਨੇ। ਹੁਣ ਪੈਰੀ ਸਾਹਿਬ ਨਾਲ ਜਦੋਂ ਗੱਲ ਕੀਤੀ ਗਈ ਤਾਂ ਪੈਰੀ ਸਾਹਿਬ ਨੇ ਕਿਹਾ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ 119 ਇੱਟਾਂ ਦੇ ਭੱਠੇ ਨੇ ਤੇ ਇਹਨਾਂ ਭੱਠਿਆਂ ਦੇ ਉੱਤੇ ਕੰਮ ਕਰਨ ਲਈ ਜਿਹੜੀ ਲੇਬਰ ਹੈ ਉਹ ਸਾਰੀ ਸੀਜ਼ਨਲ ਲੇਬਰ ਹੈ। ਉਹ ਜ਼ਿਆਦਾਤਰ ਜਾਂ ਯੂਪੀ, ਉੱਤਰ ਪ੍ਰਦੇਸ਼ ਜਾਂ ਬਿਹਾਰ ਦੇ ਵਿੱਚੋਂ ਆਉਂਦੀ ਹੈ। ਇਹ ਜਿਹੜੇ ਪਰਿਵਾਰ ਨੇ, ਇਹ ਪਰਿਵਾਰ ਦੇ ਪਰਿਵਾਰ ਹੀ ਪ੍ਰਵਾਸ ਕਰਦੇ ਨੇ ਮਜ਼ਦੂਰੀ ਦੇ ਲਈ। ਇਹਨਾਂ ਦੀ ਜੋ ਰਿਹਾਇਸ਼ ਹੈ, ਜਾਂ ਤਾਂ ਭੱਠੇ ਦੇ ਉੱਤੇ ਹੀ ਜੋ ਅਸਥਾਈ ਤੌਰ ਤੇ ਬਣਾ ਕੇ ਦਿੱਤੇ ਗਏ ਹੁੰਦੇ ਨੇ, ਉੱਥੇ ਰਹਿੰਦੇ ਨੇ ਕਮਰੇ, ਜਾਂ ਫਿਰ ਇਹ ਆਪਣੀਆਂ ਝੁੱਗੀਆਂ ਝੋਪੜੀਆਂ ਬਣਾ ਕੇ ਉੱਥੇ ਆਪਣਾ ਗੁਜ਼ਰ ਬਸਰ ਕਰਦੇ ਨੇ, ਉੱਥੇ ਰਹਿੰਦੇ ਨੇ। ਲੇਕਿਨ ਜਿਹੜਾ ਸ਼ਹਿਰ ਤੋਂ ਦੂਰ ਹੋਣ ਕਰਕੇ, ਜਾਂ ਤਾਂ ਭੱਠੇ ਵੀ ਤੁਸੀਂ ਜ਼ਿਆਦਾਤਰ ਦੇਖਿਆ ਹੋਣਾ, ਸ਼ਹਿਰ ਤੋਂ ਬਾਹਰ-ਬਾਹਰ ਹੁੰਦੇ ਨੇ, ਸ਼ਹਿਰ ਤੋਂ ਦੂਰ ਹੁੰਦੇ ਨੇ। ਝੁੱਗੀ ਝੋਪੜੀ ਜਾਂ ਕੋਈ ਇਸ ਤਰ੍ਹਾਂ ਦੀ ਬਸਤੀ ਜੇ ਵਸਾਈ ਜਾਂਦੀ ਹੈ, ਉਹ ਵੀ ਸ਼ਹਿਰ ਤੋਂ ਬਾਹਰ-ਬਾਹਰ ਕਿਸੇ ਖੁੱਲ੍ਹੇ ਥਾਂ ਤੇ ਵਸਾਈ ਜਾਂਦੀ ਹੈ। ਨੇੜੇ ਕੋਈ ਸਕੂਲ ਨਹੀਂ ਹੁੰਦਾ ਹੈ, ਇਸ ਕਰਕੇ ਉਹ ਬੱਚਿਆਂ ਨੂੰ ਸਕੂਲ ਨਹੀਂ ਪਾਉਂਦੇ, ਸਕੂਲ ਨਹੀਂ ਭੇਜਦੇ। ਇੱਕ ਤਾਂ ਸਕੂਲ ਦੂਰ ਹੁੰਦਾ ਹੈ, ਦੂਜਾ ਕੋਈ ਆਵਾਜਾਈ ਦਾ ਸਾਧਨ ਨਹੀਂ, ਟਰਾਂਸਪੋਰਟ ਦੀ ਕੋਈ ਸਾਧਨ ਨਹੀਂ ਹੁੰਦਾ ਉਹਨਾਂ ਕੋਲੇ। ਪੈਸਿਆਂ ਦੀ ਘਾਟ ਵੀ ਬਹੁਤ ਵੱਡਾ ਰੋਲ ਪਲੇ ਕਰਦੀ ਹੈ ਕਿ ਜੇ ਪੈਸੇ ਘੱਟ ਨੇ, ਮਜ਼ਦੂਰੀ ਕਰਕੇ ਉਹ ਆਪਣਾ ਗੁਜ਼ਰ ਬਸਰ ਕਰਦੇ ਨੇ, ਤਾਂ ਟਰਾਂਸਪੋਰਟ, ਕੋਈ ਆਟੋ ਲਾਉਣਾ ਜਿਹੜਾ ਹੈ ਬੱਚਿਆਂ ਨੂੰ, ਉਹਦੇ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਇਸ ਕਰਕੇ ਉਹ ਬੱਚਿਆਂ ਨੂੰ ਸਕੂਲ ਭੇਜਦੇ ਹੀ ਨਹੀਂ। ਹੋਰ ਵੀ ਇੱਕ ਕਾਰਨ ਹੈ ਕਿ ਜਾਂ ਤਾਂ ਉਹ ਜੇ ਸਕੂਲ ਲਾ ਵੀ ਦਿੰਦੇ ਨੇ ਤਾਂ ਉਹ ਸਕੂਲ ਦੇ ਵਿੱਚ ਉਹ ਓਪਰਾ ਓਪਰਾ ਮਹਿਸੂਸ ਕਰਦੇ ਨੇ, ਉੱਥੋਂ ਦੂਜੀ ਜਗ੍ਹਾ ਤੇ ਆਏ ਹੋਣ ਕਰਕੇ ਜ਼ਿਆਦਾ ਘੁਲਦੇ ਮਿਲਦੇ ਨਹੀਂ ਹੈਗੇ ਤੇ ਇਸ ਕਰਕੇ ਛੇਤੀ ਹੀ ਸਕੂਲ ਦੇ ਵਿੱਚੋਂ ਛੱਡ ਦਿੰਦੇ ਨੇ, ਸਕੂਲ ਤੋਂ ਆਪਣਾ ਨਾਮ ਕਟਾ ਲੈਂਦੇ ਨੇ, ਸਕੂਲ ਕੰਟੀਨਿਊ ਨਹੀਂ ਕਰਦੇ। ਦੂਸਰਾ ਇੱਕ ਇਹ ਵੀ ਕਾਰਨ ਹੈ ਕਿ ਬੇਗਾਨੀ ਜਗ੍ਹਾ ਦੇ ਉੱਤੇ ਮਾਂ ਪਿਓ ਆਏ ਹੁੰਦੇ ਨੇ, ਕਿਸੇ ਦੂਸਰੇ ਸੂਬੇ ਦੇ ਵਿੱਚੋਂ ਆਏ ਹੁੰਦੇ ਨੇ, ਉੱਥੋਂ ਦੀ ਰਹਿਣ ਸਹਿਣ ਜਿਹੜਾ ਹੈ, ਖਾਣ ਪੀਣ, ਲੋਕ ਸਾਰੇ, ਭਾਸ਼ਾ ਅਲੱਗ ਹੁੰਦੀ ਹੈ ਤੇ ਜਿਹੜੇ ਮਾਂ-ਬਾਪ ਨੇ ਉਹ ਬੱਚਿਆਂ ਨੂੰ ਆਪਣੇ ਅੱਖਾਂ ਤੋਂ ਓਹਲੇ ਨਹੀਂ ਕਰਨਾ ਚਾਹੁੰਦੇ, ਡਰਦੇ ਨੇ ਕਿ ਬੱਚਾ ਗੁੰਮ ਨਾ ਹੋ ਜਾਏ, ਬੱਚੇ ਨੂੰ ਕੋਈ ਚੱਕ ਕੇ ਨਾ ਲੈ ਜਾਵੇ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਹਾਦਸਾ ਨਾ ਵਾਪਰ ਜਾਵੇ। ਇਸ ਕਰਕੇ ਉਹ ਬੱਚਿਆਂ ਨੂੰ ਵੀ ਆਪਣੀਆਂ ਅੱਖਾਂ ਦੇ ਸਾਹਮਣੇ ਹੀ ਦੇਖਣਾ ਚਾਹੁੰਦੇ ਨੇ, ਅੱਖਾਂ ਤੋਂ ਦੂਰ ਨਹੀਂ ਕਰਨਾ ਚਾਹੁੰਦੇ। ਇਹ ਵੀ ਇੱਕ ਕਾਰਨ ਹੈ ਕਿ ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਸਕੂਲ ਜਿਹੜੇ ਨੇ ਉਹ ਭੇਜਦੇ ਨਹੀਂ ਹੈ ਤੇ ਬੱਚੇ ਜਿਹੜੇ ਨੇ ਉਹ ਉਸੇ ਤਰ੍ਹਾਂ ਹੀ ਉੱਥੇ ਖੇਡਦੇ ਫਿਰਦੇ ਰਹਿੰਦੇ ਨੇ, ਪੜ੍ਹਾਈ ਤੋਂ ਦੂਰ ਰਹਿੰਦੇ ਨੇ, ਪੜ੍ਹਾਈ ਨਹੀਂ ਕਰਦੇ। ਇਹਨਾਂ ਸਾਰੇ ਮਸਲਿਆਂ ਦਾ ਹੱਲ ਜਿਹੜਾ ਹੈ ਉਹ ਇਹ bambooschool ਬਣਿਆ ਹੈ, ਬਣਿਆ ਤੇ ਬਾਂਸ ਦਾ ਬਣਿਆ ਹੋਇਆ ਜਿਹੜਾ ਸਕੂਲ ਹੈ, ਇਹਨਾਂ ਸਾਰੀਆਂ ਮੁਸੀਬਤਾਂ ਦਾ ਇੱਕ ਸਥਾਈ ਹੱਲ ਡੀਸੀ ਸਾਹਿਬ ਨੇ ਜਾਂ ਪਟਿਆਲਾ ਦੀ ਐਡਮਿਨਿਸਟ੍ਰੇਸ਼ਨ ਨੇ ਕੱਢਿਆ ਹੈ।
ਸਸਤਾ, ਸੁੰਦਰ ਤੇ ਟਿਕਾਊ ਇਹ ਬਾਂਸ ਦਾ ਬਣਿਆ ਹੋਇਆ ਸਕੂਲ, ਇਹਦੇ ਵਿੱਚ ਸਾਰੀਆਂ ਬੁਨਿਆਦੀ ਸਹੂਲਤਾਂ ਨੇ, ਸਾਰੀਆਂ ਬੁਨਿਆਦੀ ਸਹੂਲਤਾਂ ਦੇ ਨਾਲ ਲੈਸ ਹੈ ਸਕੂਲ। ਬਲੈਕ ਬੋਰਡ ਹੈ, ਬਿਜਲੀ ਦਾ ਕਨੈਕਸ਼ਨ, ਰੰਗ ਬਰੰਗੇ ਬੈਂਚ, ਪੀਣ ਵਾਲਾ ਪਾਣੀ, ਫਰਸ਼, ਸ਼ੈੱਡ, ਇਹ ਸਾਰਾ ਕੁਝ ਬਣਾ ਕੇ ਇਹ ਸਕੂਲ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਹੈ। ਕਿਤਾਬਾਂ ਤੇ ਵਰਦੀ ਇਹਨਾਂ ਬੱਚਿਆਂ ਨੂੰ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਮੁਫਤ ਬੱਚਿਆਂ ਦਿੱਤੀ ਜਾਂਦੀ ਹੈ। ਇਹਦੇ ਨਾਲ ਨਾਲ ਮਿਡ ਡੇ ਮੀਲ ਜਿਹੜਾ ਹੈ ਉਹ ਵੀ ਪਰੋਸਿਆ ਜਾਂਦਾ ਹੈ, ਬੱਚਿਆਂ ਨੂੰ ਦੁਪਹਿਰ ਦਾ ਖਾਣਾ ਵੀ ਦਿੱਤਾ ਜਾਂਦਾ ਹੈ। ਮਾਂ-ਬਾਪ ਨੂੰ ਵੀ ਇਹ ਸਮਝਾਇਆ ਜਾਂਦਾ ਹੈ ਕਿ ਜੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਸਵਾਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਪੜ੍ਹਨ ਜ਼ਰੂਰ ਭੇਜੋ। ਜੇ ਇੱਥੋਂ ਬਾਅਦ ਤੁਸੀਂ ਵਾਪਸ ਵੀ ਆਪਣੇ ਸੂਬੇ ਦੇ ਵਿੱਚ ਚਲੇ ਜਾਂਦੇ ਹੋ, ਆਪਣੇ ਪਿੰਡ ਚਲੇ ਜਾਂਦੇ ਹੋ ਜਾਂ ਜਿੱਥੋਂ ਦੇ ਵਸਨੀਕ ਹੋ ਉੱਥੇ ਚਲੇ ਜਾਂਦੇ ਹੋ, ਉੱਥੇ ਜਾ ਕੇ ਵੀ ਇਹਨਾਂ ਦੀ ਪੜ੍ਹਾਈ ਨੂੰ ਬੰਦ ਨਾ ਕਰੋ, ਖਤਮ ਨਾ ਕਰੋ, ਪੜ੍ਹਾਈ ਇਹਨਾਂ ਦੀ ਚੱਲਦੀ ਰਹਿਣ ਦਿਓ। ਉੱਥੋਂ ਦੇ ਸਕੂਲ ਦੇ ਵਿੱਚ ਵੀ ਇਹਨਾਂ ਦਾ ਦਾਖਲਾ ਕਰਾਓ ਤਾਂ ਕਿ ਆਪਣੀ ਪੜ੍ਹਾਈ ਇਹ ਜਾਰੀ ਰੱਖ ਸਕਣ। ਜਿਵੇਂ ਮੈਂ ਇਸ ਐਪੀਸੋਡ ਦੇ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਸਰਕਾਰੀ ਅਫਸਰ ਜਿਹੜੇ ਨੇ, ਅਫਸਰਸ਼ਾਹੀ ਹੈ, ਉਹਨੂੰ ਚੰਗੇ ਕੰਮਾਂ ਕਰਕੇ ਬਹੁਤ ਘੱਟ ਜਾਣਿਆ ਜਾਂਦਾ ਹੈ। ਜ਼ਿਆਦਾਤਰ ਉਹਨਾਂ ਨੂੰ ਆਪਣੇ ਪਦ ਦੀ ਦੁਰਵਰਤੋਂ ਕਰਨਾ ਜਾਂ ਜਿਹੜਾ ਨੇਤਾ ਲੋਕ ਨੇ, ਪੋਲੀਟੀਸ਼ੀਅਨਸ ਨੇ, ਉਹਨਾਂ ਦੇ ਨਾਲ ਮਿਲ ਕੇ ਜੋ ਹੈ ਆਪਣਾ ਖੁਦ ਦਾ ਭਵਿੱਖ ਸਵਾਰਨਾ ਹੈ, ਉਹਦੇ ਕਰਕੇ ਜਾਣਿਆ ਜਾਂਦਾ ਹੈ। ਲੋਕਾਂ ਦੀ ਭਲਾਈ ਦੇ ਲਈ ਕੰਮ ਕਰਨ ਵਾਸਤੇ ਬਹੁਤ ਘੱਟ ਹੀ ਅਫਸਰਾਂ ਨੂੰ ਇਸ ਤਰ੍ਹਾਂ ਦੀਆਂ ਮਿਸਾਲਾਂ ਮਿਲਦੀਆਂ ਨੇ ਜਾਂ ਇਸ ਤਰ੍ਹਾਂ ਜਾਣਿਆ ਜਾਂਦਾ ਹੈ। ਜੇ ਇਹ ਅਫਸਰ ਗਰੀਬਾਂ ਦੀ ਮਦਦ ਕਰਨ ਵਾਸਤੇ ਇਸ ਤਰ੍ਹਾਂ ਅੱਗੇ ਆਉਂਦੇ ਨੇ, ਇਸ ਤਰ੍ਹਾਂ ਦੇ ਉਪਰਾਲੇ ਕਰਦੇ ਨੇ, ਇਸ ਤਰ੍ਹਾਂ ਦੇ ਨਵੇਂ-ਨਵੇਂ ਢੰਗ ਲੱਭਦੇ ਨੇ ਜਿਹਦੇ ਨਾਲ ਗਰੀਬ ਬੱਚਿਆਂ ਦਾ ਭਵਿੱਖ ਸੰਵਾਰਿਆ ਜਾ ਸਕੇ, ਉਹਨਾਂ ਨੂੰ ਸਿੱਖਿਆ ਦਿੱਤੀ ਜਾ ਸਕੇ, ਉਹਨਾਂ ਨੂੰ ਪੜ੍ਹਾਇਆ ਲਿਖਾਇਆ ਜਾ ਸਕੇ, ਤਾਂ ਕਿ ਉਹ ਵੱਡੇ ਹੋ ਕੇ ਆਪਣੇ ਭਵਿੱਖ ਨੂੰ ਹੋਰ ਚੰਗੇ ਤਰੀਕੇ ਨਾਲ ਸਵਾਰ ਸਕਣ, ਉਹ ਸ਼ਾਇਦ ਕੋਈ ਵਧੀਆ ਨੌਕਰੀ ਦੇ ਲਾਇਕ ਬਣ ਸਕਣ, ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਣ, ਤਾਂ ਜ਼ਰੂਰ ਹੀ ਇਸ ਤਰ੍ਹਾਂ ਦੇ ਅਫਸਰਾਂ ਨੂੰ ਯਾਦ ਰੱਖਿਆ ਜਾਏਗਾ, ਉਹਨਾਂ ਦੇ ਕੰਮਾਂ ਨੂੰ ਯਾਦ ਰੱਖਿਆ ਜਾਏਗਾ। ਜੋ ਇਹ ਅਫਸਰ ਨੇ, ਇਹਨਾਂ ਨੂੰ ਲਗਾਇਆ ਹੀ ਇੰਚਾਰਜ ਇਸ ਕਰਕੇ ਜਾਂਦਾ ਹੈ, ਇਹ ਇੱਕ ਜ਼ਿਲ੍ਹੇ ਦੇ ਜਾਂ ਇੱਕ ਸ਼ਹਿਰ ਦੇ ਪ੍ਰਸ਼ਾਸਨਿਕ ਇੰਚਾਰਜ ਇਸੇ ਕਰਕੇ ਬਣਾਏ ਜਾਂਦੇ ਨੇ ਤਾਂ ਕਿ ਉਸ ਜ਼ਿਲ੍ਹੇ ਦੇ, ਉਸ ਇਲਾਕੇ ਦੇ ਲੋਕ ਜਿਹੜੇ ਨੇ, ਉਹਨਾਂ ਨੂੰ ਕੋਈ ਵੀ ਮੁਸੀਬਤ ਆਉਂਦੀ ਹੈ, ਕੋਈ ਵੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ ਜੋ ਲੋਕ, ਉਹਨਾਂ ਦਾ ਹੱਲ ਇਹਨਾਂ ਅਫਸਰਾਂ ਨੇ ਕੱਢਣਾ ਹੁੰਦਾ ਹੈ, ਇਹਨਾਂ ਨੇ ਹੀ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਹੁੰਦਾ ਹੈ। ਅਸਲ ਵਿੱਚ ਇਹੀ ਇਹਨਾਂ ਦਾ ਕੰਮ ਹੈ। ਲੇਕਿਨ ਜਿਵੇਂ ਮੈਂ ਪਹਿਲਾਂ ਕਿਹਾ ਹੈ, ਇਸ ਕੰਮ ਵਾਸਤੇ ਇਹ ਅਫਸਰ ਜਿਹੜੇ ਨੇ ਉਹ ਜਾਣੇ ਨਹੀਂ ਜਾਂਦੇ। ਇਹ ਅਫਸਰ ਆਪਣੇ ਆਪ ਨੂੰ ਉਸ ਏਰੀਏ ਦਾ, ਉਸ ਇਲਾਕੇ ਦਾ ਮਾਲਕ ਜਿਵੇਂ ਹੁੰਦਾ ਹੈ, ਉਸ ਤਰੀਕੇ ਨਾਲ ਦਿਖਾਉਂਦੇ ਨੇ, ਉਸ ਤਰੀਕੇ ਨਾਲ ਵਿਚਰਦੇ ਨੇ, ਉਸ ਤਰੀਕੇ ਨਾਲ ਹੀ ਕੰਮਕਾਰ ਕਰਦੇ ਨੇ। ਲੇਕਿਨ ਜੇ ਉਹਦੇ ਨਾਲ ਨਾਲ ਇਹ ਗਰੀਬਾਂ ਦਾ ਜਾਂ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਮੇਨ ਧਾਰਾ ਦੇ ਵਿੱਚ ਉਹ ਉਸ ਤਰੀਕੇ ਨਾਲ ਸ਼ਾਮਲ ਨਹੀਂ ਹੈ, ਉਹਨਾਂ ਕੋਲ ਉਹ ਹਾਲੇ ਵਸੀਲੇ ਨਹੀਂ ਹੈ ਕਿ ਉਹ ਆਪਣੇ ਬੱਚਿਆਂ ਦਾ ਭਵਿੱਖ ਸਵਾਰ ਸਕਣ, ਤਾਂ ਉਹਨਾਂ ਵਾਸਤੇ ਜ਼ਰੂਰ ਇਸ ਤਰ੍ਹਾਂ ਦੇ ਹੋਰ ਉਪਰਾਲੇ ਇਹਨਾਂ ਅਫਸਰਾਂ ਵੱਲੋਂ ਕੀਤੇ ਜਾਣੇ ਚਾਹੀਦੇ ਨੇ। ਹੋਰ ਵੀ ਅਫਸਰ ਜਿਹੜੇ ਨੇ, ਉਹ ਇਹਨਾਂ ਤੋਂ ਸੇਧ ਲੈ ਕੇ ਇਸ ਤਰ੍ਹਾਂ ਦੇ ਉਪਰਾਲੇ ਆਪਣੇ ਆਪਣੇ ਏਰੀਏ 'ਚ ਵੀ ਕਰਨਗੇ, ਇਸੇ ਦੀ ਅਸੀਂ ਕਾਮਨਾ ਕਰਦੇ ਹਾਂ। ਧੰਨਵਾਦ।